ਇਹੋ ਜਿਹਾ ਜਾਫੀ ਦੱਸੋ ਜਿਹਦੇ ਕੋਲੋਂ ਤੁਹਾਨੂੰ ਲੱਗਦਾ ਸੀ ਕਿ ਇਸ ਜਾਫੀ ਨੇ ਔਖਾ ਆ, ਟਫ ਕਰਦਾ, ਇਹ ਜਾਫੀ ਮੈਨੂੰ ਹਾਰਡ ਟਾਈਮ ਦਿੰਦਾ। ਕਿਹੜਾ ਇੱਕ ਇਹੋ ਜਿਹਾ ਸਟਾਪਰ ਸੀ?
ਜ਼ਿਆਦਾ ਤਾਂ ਬਈ ਮੈਨੂੰ ਇਸ ਟਾਈਮ ਉਦੋਂ ਵੀ ਬਿੱਟੂ ਦਗਾਲ ਹੀ ਜ਼ਿਆਦਾ ਲੱਗਦਾ ਸੀਗਾ।
ਹੂੰ ਔਖਾ ਸੀ ਖੇਡਣਾ।
ਕਿਉਂ? ਹਾਂ, ਉਹਦੇ ਲਗਾਅ ਵਾਲੇ ਸੀਗੇ, ਉਹਦਾ ਐ ਨਹੀਂ ਪਤਾ ਸੀ ਥੱਲਿਓਂ ਵੜਨਾ, ਸਾਈਡ ਤੋਂ ਆਉਣਾ, ਕਿੱਧਰਲੇ ਦੋ ਤੇ ਖੜਾ, ਕਿੱਧਰ ਨੂੰ ਆ ਜਾਣਾ, ਉਹਦਾ ਕੋਈ ਪਤਾ ਨਹੀਂ ਸੀਗਾ। ਉਹਦੇ ਕੋਲ ਦਾ ਹੀ ਇੰਨੇ ਸੀਗੇ, ਥੱਲਿਓਂ ਵੜ ਗਿਆ ਤਾਂ ਨਿਕਲ ਗਿਆ, ਤਾਂ ਉਹ ਨਿਕਲ ਗਿਆ, ਥੱਲੇ ਵੜ ਗਿਆ, ਕਿੱਧਰ ਨੂੰ ਨਿਕਲ ਗਿਆ, ਉਹਦਾ ਕੋਈ ਭੇਤ ਨਹੀਂ ਆਇਆ ਸੀਗਾ।
ਹੂੰ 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 ਵਧੀਆ ਸਟਾਪਰ ਹੋਇਆ।
ਹਾਂਜੀ, ਪੂਰਾ ਵਧੀਆ ਸਿਰੇ ਦਾ ਸਟਾਪਰ ਹੋਇਆ ਜੀ।
ਤੁਹਾਡੇ ਨਾਲ ਪਿਆਰ ਵੀ ਬੜਾ ਸੀ ਉਹਨਾਂ ਦਾ।
ਹਾਂਜੀ, ਪਿਆਰ ਬਹੁਤ ਸੀਗਾ ਜੀ।
ਹੂੰ
ਆਪਸ ਵਿੱਚ ਅਸੀਂ ਚੌੜ ਚੂੜ ਬਹੁਤ ਕਰਦੇ ਸੀਗੇ।
ਜੀ ਜੀ
ਵਰਲਡ ਕੱਪ 'ਚ ਵੀ ਚੌੜ ਬਹੁਤ ਕਰਦਾ ਸੀ ਹਰ ਇੱਕ ਨੇ। ਉਹ ਏਦਾਂ ਨਹੀਂ ਸੀ ਵੀ ਜਿਵੇਂ ਉਹ ਪਲੇਅਰ ਤਕੜਾ ਸੀ ਵੀ ਕਹਿੰਦਾ ਸੀ ਮੈਂ ਯਾਰ ਵੀ ਤਕੜਾ, ਮੈਂ ਆਕੜੀ ਚ ਪਰਸੀ ਨਾ, ਜੋ ਆ ਗਿਆ ਹਰ ਇੱਕ ਨਾਲ, ਬੱਚੇ ਨਾਲ ਵੀ ਚੌੜ ਉਹੀ ਕਰਨੀ ਤੇ ਸਿਆਣੇ ਬੈਠ ਨਾਲ ਵੀ ਉਹੀ ਚੌੜ ਕਰਨੀ।
ਹੂੰ ਹੂੰ, ਬਿਲਕੁਲ। ਅੱਛਾ।